ਭਾਜੀ, ਇਦਾਂ ਦਾ ਕਿਹੜਾ ਟ੍ਰੀਟਮੈਂਟ ਕੀਤਾ ਗਿਆ ਕਿ ਉਹਨਾਂ ਦੀ ਤ- ਜਿਹੜਾ ਤਵਚਾ ਦਾ ਕਲਰ ਜਿਹੜਾ ਸੀਗਾ ਇੱਕਦਮ ਚੇਂਜ ਹੋ ਗਿਆ, ਬਲੈਕ ਹੋ ਗਏ? ਕੀ ਇਹੋ ਜਿਹਾ ਕੀ ਸ- ਉਹਨਾਂ ਨੇ ਟ੍ਰੀਟਮੈਂਟ ਕੀਤਾ? ਕੁਛ ਇਹਦੇ ਬਾਰੇ ਜਾਣਕਾਰੀ ਮਿਲੀ ਹੈ?
ਦੇਖੋ ਦੀ ਅ, ਵਰਿੰਦਰ ਘੁੰਮਣ ਦੀ ਜਿਹੜੀ ਬਾਡੀ ਹੈ, ਉਹਦਾ ਚਿਹਰਾ ਦੇਖ ਕੇ ਬੜੇ ਸਵਾਲ ਹੈ ਸਾਥੀਆਂ ਦੇ ਮਨ ਦੇ ਵਿੱਚ ਖੜੇ ਹੋ ਰਹੇ ਆ ਕਿ ਇੰਨਾ ਸੁੰਦਰ ਸੁਥਰਾ ਨੌਜਵਾਨ, ਜਿਹੜਾ ਕਿ ਹਮੇਸ਼ਾ ਸ਼ਾਕਾਹਾਰੀ ਡਾਈਟ ਲੈਂਦਾ ਸੀ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਸਾਥੀ, ਅੱਜ ਉਹਦੀ ਡੈੱਡ ਬਾਡੀ ਹੈ ਜਿਹੜੀ, ਉਹਦਾ ਅਪਰ ਪੋਰਸ਼ਨ ਹੈ ਜਿਹੜਾ ਅੱਜ ਬਲੂ ਔਰ ਬਲੈਕ ਸ਼ੇਡ ਦੇ ਵਿੱਚ ਹੋ ਰਿਹਾ। ਇਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਉਹਨਾਂ ਦੇ ਪਿਤਾ ਜੀ ਸਰਦਾਰ ਭਗਵੰਤ ਸਿੰਘ ਜੀ ਬੜੇ ਸ਼ੋਕ ਦੇ ਵਿੱਚ ਹੈ, ਉਹਨਾਂ ਦੀ ਧਰਮ ਪਤਨੀ ਬੜੇ ਸ਼ੋਕ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਛੋਟਾ ਬ੍ਰਦਰ ਇਹਦਾ ਆਪਣਾ, ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਬੱਚੇ ਛੋਟੇ ਹੈ ਔਰ ਅੱਜ ਪਰਿਵਾਰ ਜਿਹੜਾ ਇਸ ਹਾਲਾਤ ਦੇ ਵਿੱਚ ਹੈ ਕਿ ਕਿਸੇ ਵੀ ਗੱਲ ਤੋਂ ਅੱਜ ਅ, ਮੈਂ ਸਮਝਦਾ ਕਿ ਪਰਿਵਾਰ ਜਿਹੜਾ ਸਕਸ਼ਮ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਸਕੇ। ਪਰ ਮੈਂ ਫਿਰ ਵੀ ਜਿੰਨੀ ਵੀ ਮੈਡੀਕਲ ਲਾਈਨ ਦੇ ਡਾਕਟਰ ਸਾਹਿਬਾਨ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਾਈ, ਇਹ ਸਾਡੇ ਪੰਜਾਬ ਦਾ ਸਰਮਾਇਆ, ਇਦਾਂ ਦੇ ਜਿਹੜੇ ਲੋਕ ਹੈ।
ये जांच होनी चाहिए।
ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਅਗਰ ਪਰਿਵਾਰ ਇਹਦੀ ਜਾਂਚ ਦੀ ਮੰਗ ਕਰੇਗਾ ਤਾਂ ਅਸੀਂ ਡਟ ਕੇ, ਸਾਰੀ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਅਸੀਂ ਡਟ ਕੇ ਘੁੰਮਣ ਪਰਿਵਾਰ ਦੇ ਨਾਲ ਖੜੇ ਆ ਔਰ ਜਿਸ ਤਰੀਕੇ ਦੀ ਵੀ ਕੋਈ ਲੀਗਲ ਕਾਰਵਾਈ ਕਰਨੀ ਪਈ ਤਾਂ ਅਸੀਂ ਪਰਿਵਾਰ ਦੇ ਨਾਲ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ।
पोस्टमार्टम वगैरह होगा क्या? सर, संस्कार कब होगा?
ਸਰਕਾਰ ਸੰਸਕਾਰ ਹਜੇ ਡਿਸਾਈਡ ਕੀਤਾ ਜਾ ਰਿਹਾ ਕਿਉਂਕਿ ਰਿਸ਼ਤੇਦਾਰੀ ਹੈ, ਉਹਦੇ ਬਾਲੀਵੁੱਡ ਦੇ ਵਿੱਚ ਕਨੈਕਸ਼ਨ ਹੈ, ਉਹਦੇ ਹੋਰ ਅ, ਅਦਾਕਾਰੀ ਦੇ ਖੇਤਰ ਦੇ ਵਿੱਚ ਉਹਦੇ ਕਨੈਕਸ਼ਨ ਹੈ। ਉਹ ਸਾਰਾ ਡਿਸਾਈਡ ਕਰਕੇ ਫਿਰ ਪਰਿਵਾਰ ਉਹਦੇ ਬਾਰੇ ਦੱਸੇ।